ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਹੈ। ਅੱਜ ਸਵੇਰ ਹੀ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਸੀ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚਹਿਲ ਦੇ ਰਹਿਣ ਵਾਲਾ ਨੌਜਵਾਨ ਜੋ ਕਿ ਦੇਸ਼ ਲਈ ਸੇਵਾ ਕਰ ਰਿਹਾ ਸੀ, ਉਸ ਦੇ ਸ਼ਹੀਦ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ, ਜਿਸ ਦੇ ਬਾਅਦ ਇੱਕ ਵਾਰ ਪਿੰਡ ਚਹਿਲ ਦੇ ਵਿੱਚ ਮਾਤਮ ਦਾ ਮਾਹੌਲ ਛਾ ਗਿਆ। ਜਾਣਕਾਰੀ ਮੁਤਾਬਕ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚਹਿਲ ਦੇ ਬਲਵਿੰਦਰ ਸਿੰਘ ਦਾ ਪੁੱਤਰ ਆਕਾਸ਼ਦੀਪ ਸਿੰਘ, ਜੋ ਕਿ ਫੌਜ ਦੇ ਵਿੱਚ ਅਗਨੀਵੀਰ ਵਜੋਂ ਸੇਵਾ ਨਿਭਾ ਰਿਹਾ ਸੀ ਅਤੇ ਉਸ ਦੇ ਸ਼ਹੀਦ ਹੋਣ ਦਾ ਖਬਰ ਮਿਲੀ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਵੀ ਰੋ ਰੋ ਬੁਰਾ ਹਾਲ ਆ। ਇਸ ਤੋਂ ਬਾਅਦ ਹੁਣ ਪਾਰਥਿਕ ਸਰੀਰ ਆਕਾਸ਼ਦੀਪ ਦਾ ਉਹਨਾਂ ਦੇ ਜੱਦੀ ਪਿੰਡ ਪਹੁੰਚੇਗਾ ਅਤੇ ਉਸ ਤੋਂ ਬਾਅਦ ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਜਾਵੇਗਾ। ਤੁਸੀਂ ਦੇਖੋ ਇਹ ਮੌਕੇ ਦੀਆਂ ਭਾਵੁਕ ਕਰਦੀਆਂ ਹੋਈਆਂ ਤਸਵੀਰਾਂ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਚਹਿਲ।
ਤੇ ਕੀ ਗੱਲ ਬਣੀ ਆ ਸਾਰੀ?
ਇਹ ਗੱਲ ਇਹ ਬਣੀ ਜੀ, ਸਵੇਰੇ ਸਾਢੇ ਕੁ ਦਸ ਵਜੇ ਮੈਨੂੰ ਫੋਨ ਆਇਆ ਵੀ ਮੇਰਾ ਬੇਟਾ ਸ੍ਰੀਨਗਰ ਡਿਊਟੀ ਕਰ ਰਿਹਾ ਸੀ, ਵੀ ਜਿਹਦੀ ਮੌਤ ਹੋ ਗਈ ਗੋਲੀ ਲੱਗਣ ਦੇ ਨਾਲ। ਬਸ ਇੰਨੀ ਅਬ ਸਾਨੂੰ ਮਿਲੀ ਹੈ ਜਾਣਕਾਰੀ। ਹੁਣ ਬਾਕੀ ਜਾਣਕਾਰੀ ਜਿਹੜੀ ਹੈਗੀ ਉਹ ਦੱਸਣਗੇ ਆਰਮੀ ਵਾਲੇ ਵੀ ਕੀ ਹੈ।
ਆਖਰੀ ਸਮੇਂ ਕਦੋਂ ਗੱਲ ਹੋਈ ਸੀ ਤੁਹਾਡੀ?
ਆਖਰੀ ਸਮੇਂ ਕੱਲ੍ਹ ਸਾਢੇ ਛੇ ਵਜੇ ਉਹਨਾਂ ਨਾਲ ਗੱਲ ਹੋਈ ਸੀ। ਪਹਿਲਾਂ ਮੇਰੇ ਨਾਲ ਗੱਲ ਹੋਈ, ਫਿਰ ਉਹਦੀ ਮੰਮਾ ਨਾਲ ਗੱਲ ਹੋਈ। ਅੱਜ ਸੁਬਾਹ ਦੀ ਉਹਦੇ ਨਾਲ ਗੱਲ ਨਹੀਂ ਹੋ ਸਕੀ।
ਕਿੰਨਾ ਚਿਰ ਹੋ ਗਿਆ ਭਰਤੀ ਹੋਏ ਨੂੰ?
ਭਰਤੀ ਹੋਏ ਨੂੰ ਪੌਣੇ ਦੋ ਸਾਲ ਹੋ ਗਏ ਆ ਜੀ।
ਕਿੰਨੀ ਉਮਰ ਹੈਗੀ ਬੱਚੇ ਦੀ?
ਇਹ ਦੋ ਹਜ਼ਾਰ ਪੰਜ ਦਾ ਜਨਮ ਆ ਜੀ ਇਹਦਾ, ਇੱਕੀ ਕੁ ਸਾਲ ਉਮਰ ਬਣਦੀ ਇਹਦੀ।
ਹੁਣ ਕਦੋਂ ਲਿਆਂਦਾ ਜਾਵੇਗਾ?
ਇਹ ਕੱਲ੍ਹ ਨੂੰ ਕਹਿੰਦੇ ਵੀ ਇਹ ਡੈੱਡ ਬਾਡੀ ਆ ਜਾਊਗੀ ਇਹਦੀ ਘਰੇ।